ਮਾੜਾ ਸਮਾਂ ਵੀ ਚੰਗਾ ਹੁੰਦਾ ਹੈ। ਪੰਜਾਬ ਦੇ ਇੱਕ ਛੋਟੇ ਜਿਹੇ ਪਿੰਡ ਰਾਮਪੁਰਾ ਵਿੱਚ ਇੱਕ ਸਧਾਰਨ ਘਰ ਸੀ। ਨਾ ਕੋਈ ਸ਼ਾਨ, ਨਾ ਦੌਲਤ, ਪਰ ਉਸ ਘਰ ਵਿੱਚ ਪਿਆਰ ਅਤੇ ਸੰਘਰਸ਼ ਦੋਵੇਂ ਵੱਸਦੇ ਸਨ। ਇਸ ਘਰ ਵਿੱਚ ਰਹਿੰਦਾ ਸੀ ਅਮਨਦੀਪ ਸਿੰਘ, ਇੱਕ ਨੌਜਵਾਨ ਜੋ ਸੁਪਨੇ ਤਾਂ ਬਹੁਤ ਵੱਡੇ ਵੇਖਦਾ ਸੀ, ਪਰ ਹਾਲਾਤ ਬਹੁਤ ਛੋਟੇ ਸਨ। ਅਮਨਦੀਪ ਦੇ ਪਿਤਾ ਗੁਰਮੇਲ ਸਿੰਘ ਕਿਸਾਨ ਸਨ। ਛੋਟੀ ਜਿਹੀ ਜ਼ਮੀਨ, ਕਦੇ ਪਾਣੀ ਦੀ ਘਾਟ, ਕਦੇ ਫ਼ਸਲ ਖ਼ਰਾਬ। ਮਾਂ ਹਰਜੀਤ ਕੌਰ ਘਰ ਸੰਭਾਲਦੀ ਸੀ ਅਤੇ ਨਾਲ ਹੀ ਲੋਕਾਂ ਦੇ ਘਰਾਂ ਵਿੱਚ ਸਿਲਾਈ ਦਾ ਸਿਲਾਈ ਕਰ ਲੈਂਦੀ ਸੀ, ਤਾਂ ਜੋ ਘਰ ਦਾ ਚੁੱਲ੍ਹਾ ਚੱਲ ਚੱਲਦਾ ਰਹੇ। ਅਮਨਦੀਪ ਬਚਪਨ ਤੋਂ ਹੀ ਗੰਭੀਰ ਸੁਭਾਅ ਦਾ ਸੀ। ਉਹ ਹੋਰ ਬੱਚਿਆਂ ਵਾਂਗ ਗਲੀਆਂ ਵਿੱਚ ਖੇਡਣ ਦੀ ਥਾਂ ਕਿਤਾਬਾਂ ਨਾਲ ਦੋਸਤੀ ਕਰਦਾ ਸੀ। ਰਾਤ ਨੂੰ ਲੈਂਪ ਦੀ ਅੱਧਮ ਰੌਸ਼ਨੀ ਵਿੱਚ ਰਾਤ ਨੂੰ ਲੈਂਪ ਦੀ ਮੱਧਮ ਰੌਸ਼ਨੀ ਵਿੱਚ ਪੜ੍ਹਦਾ ਅਤੇ ਆਪਣੇ ਆਪ ਨਾਲ ਵਾਅਦਾ ਕਰਦਾ, "ਮੈਂ ਆਪਣੀ ਮਾਂ ਨੂੰ ਇਹ ਸਿਲਾਈ ਵਾਲਾ ਕੰਮ ਸਦਾ ਲਈ ਛੁਡਾਵਾਂਗਾ।" ਅਮਨਦੀਪ ਪੜ੍ਹਾਈ ਵਿੱਚ ਹੁਸ਼ਿਆਰ ਸੀ। ਮਾਸਟਰ ਜੀ ਵੀ ਕਹਿੰਦੇ, "ਇਹ ਮੁੰਡਾ ਇੱਕ ਦਿਨ ਪਿੰਡ ਦਾ ਨਾਮ ਰੌਸ਼ਨ ਕਰੇਗਾ।" ਦਸਵੀਂ ਅਤੇ ਬਾਰ੍ਹਵੀਂ ਚੰਗੇ ਨੰਬਰਾਂ ਨਾਲ ਪਾਸ ਕਰਕੇ ਉਹ ਸ਼ਹਿਰ ਦੇ ਕਾਲਜ ਵਿੱਚ ਦਾਖ਼ਲਾ ਲੈ ਲੈਂਦਾ ਹੈ। ਪਰ ਸ਼ਹਿਰ ਦਾ ਜੀਵਨ ਪਿੰਡ ਵਰਗਾ ਸੌਖਾ ਨਹੀਂ ਸੀ। ਕਿਰਾਇਆ, ਕਿਤਾਬਾਂ, ਖਾਣਾ, ਸਭ ਕੁਝ ਪੈਸਾ ਮੰਗਦਾ ਸੀ। ਪਿਤਾ ਨੇ ਕਈ ਵਾਰ ਕਰਜ਼ਾ ਲਿਆ, ਮਾਂ ਨੇ ਆਪਣੇ ਕੰਗਣ ਵੇਚ ਦਿੱਤੇ। ਇਹ ਸਭ ਅਮਨਦੀਪ ਦੇ ਦਿਲ 'ਤੇ ਭਾਰ ਬਣਦਾ ਗਿਆ। ਕਾਲਜ ਵਿੱਚ ਅਮਨਦੀਪ ਨੇ ਬਹੁਤ ਮਿਹਨਤ ਕੀਤੀ। ਉਹ ਸੋਚਦਾ ਸੀ, ਇੱਕ ਵਾਰ ਨੌਕਰੀ ਮਿਲ ਜਾਵੇ, ਫਿਰ ਸਾਰਾ ਦੁੱਖ ਮੁੱਕ ਜਾਵੇਗਾ। ਡਿਗਰੀ ਪੂਰੀ ਹੋਈ, ਕੈਂਪਸ ਪਲੇਸਮੈਂਟ ਰਾਹੀਂ ਉਸ ਨੂੰ ਸ਼ਹਿਰ ਵਿੱਚ ਇੱਕ ਪ੍ਰਾਈਵੇਟ ਕੰਪਨੀ ਵਿੱਚ ਨੌਕਰੀ ਮਿਲ ਗਈ। ਉਹ ਦਿਨ ਅਮਨਦੀਪ ਲਈ ਤਿਉਹਾਰ ਵਰਗਾ ਸੀ। ਮਾਂ ਨੇ ਗੁੜ ਵੰਡਿਆ, ਪਿਤਾ ਦੀਆਂ ਅੱਖਾਂ ਵਿੱਚ ਮਾਣ ਸੀ। ਅਮਨਦੀਪ ਸ਼ਹਿਰ ਚਲਾ ਗਿਆ। ਨਵੇਂ ਕੱਪੜੇ, ਨਵਾਂ ਕਮਰਾ, ਨਵੇਂ ਸੁਪਨੇ। ਪਰ ਜ਼ਿੰਦਗੀ ਫ਼ਿਲਮ ਨਹੀਂ ਹੁੰਦੀ। ਨੌਕਰੀ ਸ਼ੁਰੂ ਵਿੱਚ ਠੀਕ ਲੱਗੀ, ਪਰ ਤਨਖ਼ਾਹ ਬਹੁਤ ਘੱਟ ਸੀ। ਕੰਮ ਦਾ ਦਬਾਅ ਬਹੁਤ, ਉੱਪਰੋਂ ਮੈਨੇਜਰ ਦੀਆਂ ਤਾਅਨਾਂ, "ਜੇ ਕੰਮ ਨਹੀਂ ਹੋ ਸਕਦਾ ਤਾਂ ਦਰਵਾਜ਼ਾ ਖੁੱਲ੍ਹਾ ਹੈ।" ਅਮਨਦੀਪ ਚੁੱਪ ਕਰਕੇ ਸਹਿੰਦਾ ਰਿਹਾ। ਉਹ ਸੋਚਦਾ ਸੀ, ਇਹ ਸਿਰਫ਼ ਸ਼ੁਰੂਆਤ ਹੈ। ਇੱਕ ਦਿਨ ਅਚਾਨਕ ਖ਼ਬਰ ਆਈ, ਕੰਪਨੀ ਨੂੰ ਨੁਕਸਾਨ ਹੋ ਗਿਆ। ਸਟੀਆਂ।
ਹੋਣੀਆਂ ਸਨ। ਅਮਨਦੀਪ ਦਾ ਦਿਲ ਡੁੱਬ ਗਿਆ। ਅਗਲੇ ਹਫ਼ਤੇ ਉਸ ਨੂੰ ਐਚ ਆਰ ਦੇ ਕਮਰੇ ਵਿੱਚ ਬੁਲਾਇਆ ਗਿਆ। "ਸੌਰੀ ਅਮਨਦੀਪ, ਅਸੀਂ ਤੁਹਾਡੀ ਸੇਵਾ ਹੁਣ ਨਹੀਂ ਲੈ ਸਕਦੇ।" ਉਹ ਸ਼ਬਦ ਉਸ ਦੇ ਕੰਨਾਂ ਵਿੱਚ ਗੂੰਜਦੇ ਰਹੇ। ਨੌਕਰੀ ਗਈ, ਸੁਪਨੇ ਡਿੱਗ ਗਏ, ਭਰੋਸਾ ਟੁੱਟ ਗਿਆ। ਸ਼ਹਿਰ ਵਿੱਚ ਰਹਿਣ ਲਈ ਪੈਸਾ ਨਹੀਂ ਸੀ। ਦੋਸਤਾਂ ਨੇ ਦੂਰ ਹੋਣਾ ਸ਼ੁਰੂ ਕਰ ਦਿੱਤਾ। ਕੁਝ ਕਹਿੰਦੇ, "ਅੱਜਕੱਲ੍ਹ ਸਾਰੇ ਹੀ ਫਸੇ ਹੋਏ ਨੇ।" ਕੁਝ ਫ਼ੋਨ ਹੀ ਨਹੀਂ ਚੁੱਕਦੇ। ਅਮਨਦੀਪ ਰਾਤ ਨੂੰ ਛੱਤ 'ਤੇ ਬੈਠ ਕੇ ਤਾਰੇ ਦੇਖਦਾ ਅਤੇ ਸੋਚਦਾ, ਕੀ ਮੈਂ ਗਲਤ ਸੀ ਜੋ ਸੁਪਨੇ ਦੇਖੇ? ਇੱਕ ਦਿਨ ਮਾਂ ਦਾ ਫ਼ੋਨ ਆਇਆ, "ਪੁੱਤ, ਤੇਰੇ ਪਿਤਾ ਦੀ ਤਬੀਅਤ ਠੀਕ ਨਹੀਂ, ਡਾਕਟਰ ਨੇ ਦਵਾਈ ਲਿਖੀ ਹੈ, ਪਰ ਪੈਸੇ।" ਅਮਨਦੀਪ ਕੋਲ ਸ਼ਬਦ ਨਹੀਂ ਸਨ। ਉਸ ਕੋਲ ਖਾਤੇ ਵਿੱਚ ਸਿਰਫ਼ ਸੌ ਕੁ ਰੁਪਏ ਸਨ, ਕੁਝ ਸੌ ਕੁ ਰੁਪਏ। ਫ਼ੋਨ ਰੱਖ ਕੇ ਉਹ ਫੁੱਟ-ਫੁੱਟ ਕੇ ਰੋ ਪਿਆ। ਉਸ ਰਾਤ ਉਸ ਨੇ ਆਪਣੇ ਆਪ ਨੂੰ ਪੁੱਛਿਆ, ਕੀ ਮੈਂ ਨਾਕਾਮ ਹਾਂ? ਕੀ ਮਾੜਾ ਸਮਾਂ ਹੀ ਮੇਰੀ ਕਿਸਮਤ ਹੈ? ਕੀ ਰੱਬ ਮੇਰੀ ਸੁਣਦਾ ਵੀ ਹੈ? ਉਸ ਨੂੰ ਲੱਗਿਆ ਜਿਵੇਂ ਪੂਰੀ ਦੁਨੀਆ ਉਸ ਦੇ ਖ਼ਿਲਾਫ਼ ਹੈ। ਅਮਨਦੀਪ ਲਈ ਉਹ ਦਿਨ ਬਹੁਤ ਭਾਰੀ ਸਨ। ਨੌਕਰੀ ਗਈ ਹੋਈ ਸੀ, ਪੈਸਾ ਮੁੱਕਣ ਵਾਲਾ ਸੀ ਉਹ ਅਤੇ ਘਰੋਂ ਆਉਂਦੀਆਂ ਫ਼ੋਨਾਂ ਨੇ ਦਿਲ ਹੋਰ ਵੀ ਭਾਰਾ ਕਰ ਦਿੱਤਾ ਸੀ। ਉਹ ਸ਼ਹਿਰ ਦੇ ਇੱਕ ਛੋਟੇ ਜਿਹੇ ਕਮਰੇ ਵਿੱਚ ਰਹਿੰਦਾ ਸੀ, ਜਿੱਥੇ ਚਾਰੇ ਪਾਸੇ ਚੁੱਪੀ ਹੀ ਚੁੱਪੀ ਹੁੰਦੀ। ਰਾਤ ਨੂੰ ਨੀਂਦ ਨਹੀਂ ਆਉਂਦੀ ਸੀ। ਅੱਖਾਂ ਬੰਦ ਕਰਦਾ ਤਾਂ ਮਾਂ ਦਾ ਚਿਹਰਾ ਸਾਹਮਣੇ ਆ ਜਾਂਦਾ, ਪਿਤਾ ਦੀ ਥੱਕੀ ਹੋਈ ਆਵਾਜ਼ ਕੰਨਾਂ ਵਿੱਚ ਗੂੰਜਦੀ। ਉਹ ਆਪਣੇ ਆਪ ਨੂੰ ਕੋਸਦਾ, ਮੈਂ ਹੀ ਗਲਤ ਹਾਂ, ਮੈਂ ਵੱਡੇ ਸੁਪਨੇ ਦੇਖ ਕੇ ਗਲਤੀ ਕਰ ਲਈ। ਕਈ ਵਾਰ ਉਸ ਦੇ ਮਨ ਵਿੱਚ ਆਇਆ ਕਿ ਸਭ ਕੁਝ ਛੱਡ ਕੇ ਪਿੰਡ ਵਾਪਸ ਚਲਾ ਜਾਵੇ। ਪਰ ਫਿਰ ਸੋਚਦਾ, ਘਰ ਜਾ ਕੇ ਕੀ ਮੂੰਹ ਦਿਖਾਵਾਂਗਾ ਮਾਂ-ਪਿਓ ਦੇ? ਮਾਂ-ਪਿਓ ਨੇ ਮੇਰੇ ਲਈ ਕਿੰਨਾ ਕੁਝ ਕੀਤਾ, ਮੈਂ ਖਾਲੀ ਹੱਥ ਮੈਂ ਖਾਲੀ ਹੱਥ। ਇਹ ਸੋਚ ਉਸ ਨੂੰ ਅੰਦਰੋਂ ਤੋੜ ਦਿੰਦੀ। ਇੱਕ ਸਵੇਰ ਅਮਨਦੀਪ ਬਿਨਾਂ ਕਿਸੇ ਮੰਜ਼ਿਲ ਦੇ ਸ਼ਹਿਰ ਦੀਆਂ ਗਲੀਆਂ ਵਿੱਚ ਤੁਰ ਰਿਹਾ ਸੀ। ਮਨ ਬਹੁਤ ਭਾਰਾ ਸੀ। ਪੈਰ ਆਪੇ ਹੀ ਇੱਕ ਪੁਰਾਣੇ ਪਾਰਕ ਵੱਲ ਮੁੜ ਗਏ। ਉਹ ਇੱਕ ਬੈਂਚ 'ਤੇ ਬੈਠ ਗਿਆ। ਕੁਝ ਸਮੇਂ ਬਾਅਦ ਇੱਕ ਬਜ਼ੁਰਗ ਉੱਥੇ ਆ ਕੇ ਬੈਠ ਗਿਆ। ਚਿੱਟੀ ਦਾੜ੍ਹੀ, ਸਧਾਰਨ ਕੱਪੜੇ, ਪਰ ਅੱਖਾਂ ਵਿੱਚ ਅਜੀਬ ਜਿਹੀ ਚਮਕ। ਬਜ਼ੁਰਗ ਨੇ ਹੌਲੀ ਆਵਾਜ਼ ਵਿੱਚ ਪੁੱਛਿਆ, "ਪੁੱਤ, ਇੰਨਾ ਭਾਰਾ ਚਿਹਰਾ ਕਿਉਂ ਹੈ?"
ਅਮਨਦੀਪ ਨੇ ਪਹਿਲਾਂ ਕੁਝ ਨਹੀਂ ਕਿਹਾ, ਪਰ ਬਜ਼ੁਰਗ ਦੀ ਆਵਾਜ਼ ਵਿੱਚ ਮਮਤਾ ਸੀ। ਉਸ ਨੇ ਆਪਣਾ ਦੁੱਖ ਬਿਆਨ ਕਰ ਦਿੱਤਾ: ਨੌਕਰੀ, ਘਰ ਦੇ ਹਾਲਾਤ, ਪਿਤਾ ਦੀ ਬਿਮਾਰੀ ਅਤੇ ਆਪਣੀ ਨਾਕਾਮੀ ਦਾ ਡਰ। ਬਜ਼ੁਰਗ ਧੀਰਜ ਨਾਲ ਸੁਣਦਾ ਰਿਹਾ। ਫਿਰ ਬਜ਼ੁਰਗ ਮੁਸਕਰਾਇਆ ਅਤੇ ਕਿਹਾ, "ਪੁੱਤ, ਤੈਨੂੰ ਲੱਗਦਾ ਹੈ ਕਿ ਇਹ ਮਾੜਾ ਸਮਾਂ ਹੈ, ਪਰ ਅਸਲ ਵਿੱਚ ਇਹ ਤੇਰਾ ਸਭ ਤੋਂ ਸੱਚਾ ਅਧਿਆਪਕ ਹੈ।" ਅਮਨਦੀਪ ਹੈਰਾਨ ਹੋ ਗਿਆ, "ਮਾੜਾ ਸਮਾਂ ਅਧਿਆਪਕ ਕਿਵੇਂ ਹੋ ਸਕਦਾ ਹੈ?" ਬਜ਼ੁਰਗ ਨੇ ਕਿਹਾ, "ਜਦੋਂ ਸਭ ਕੁਝ ਠੀਕ ਹੁੰਦਾ ਹੈ, ਅਸੀਂ ਕੁਝ ਨਹੀਂ ਸਿੱਖਦੇ। ਪਰ ਜਦੋਂ ਸਭ ਕੁਝ ਟੁੱਟਦਾ ਹੈ, ਉਸੇ ਵੇਲੇ ਅਸੀਂ ਆਪਣੇ ਆਪ ਨੂੰ ਪਛਤਾਉਂਦੇ ਹਾਂ, ਪਹਿਚਾਣਦੇ ਹਾਂ।" ਉਹ ਕੁਝ ਪਲ ਚੁੱਪ ਰਿਹਾ, ਫਿਰ ਅੱਗੇ ਬੋਲਿਆ, "ਜੇ ਤੂੰ ਅੱਜ ਨਾ ਟੁੱਟਦਾ, ਤਾਂ ਕੱਲ੍ਹ ਕਿਵੇਂ ਬਣਦਾ?" ਇਹ ਸ਼ਬਦ ਅਮਨਦੀਪ ਦੇ ਦਿਲ ਵਿੱਚ ਕਿਤੇ ਡੂੰਘੇ ਵੱਜ ਗਏ। ਉਸ ਨੇ ਪੁੱਛਿਆ, "ਪਰ ਮੈਂ ਕਰਾਂ ਕੀ? ਮੇਰੇ ਕੋਲ ਤਾਂ ਕੁਝ ਵੀ ਨਹੀਂ।" ਬਜ਼ੁਰਗ ਨੇ ਆਵਾਜ਼ ਦਿੱਤੀ ਬਜ਼ੁਰਗ ਨੇ ਜਵਾਬ ਦਿੱਤਾ, "ਪੁੱਤ, ਜਦੋਂ ਸਭ ਕੁਝ ਖ਼ਤਮ ਹੋ ਜਾਵੇ, ਉਸ ਵੇਲੇ ਸਿਰਫ਼ ਇੱਕ ਚੀਜ਼ ਬਚਦੀ ਹੈ: ਸੋਚ। ਆਪਣੀ ਸੋਚ ਬਦਲ, ਰਾਹ ਆਪ ਬਣ ਜਾਵੇਗਾ।" ਉਸ ਦਿਨ ਤੋਂ ਅਮਨਦੀਪ ਨੇ ਆਪਣੇ ਆਪ ਨਾਲ ਬੈਠ ਕੇ ਗੱਲਾਂ ਕਰਨੀਆਂ ਸ਼ੁਰੂ ਕੀਤੀਆਂ। ਉਸ ਨੇ ਇੱਕ ਕਾਪੀ ਖਰੀਦੀ ਅਤੇ ਉਸ ਵਿੱਚ ਲਿਖਣਾ ਸ਼ੁਰੂ ਕੀਤਾ, ਮੈਂ ਕੀ ਜਾਣਦਾ ਹਾਂ? ਮੈਂ ਕੀ ਕਰ ਸਕਦਾ ਹਾਂ? ਮੈਂ ਤਾਕਤ ਮੇਰੀ ਤਾਕਤ ਕੀ ਹੈ? ਉਸ ਨੂੰ ਯਾਦ ਆਇਆ ਕਿ ਕਾਲਜ ਸਮੇਂ ਉਹ ਲਿਖਣ ਵਿੱਚ ਚੰਗਾ ਸੀ। ਲੇਖ, ਕਹਾਣੀਆਂ, ਵਿਚਾਰ, ਸਭ ਕੁਝ। ਲੋਕ ਉਸ ਦੀ ਲਿਖਤ ਪੜ੍ਹ ਕੇ ਕਹਿੰਦੇ ਸਨ, "ਤੇਰੇ ਸ਼ਬਦ ਦਿਲ ਨੂੰ ਛੂਹ ਲੈਂਦੇ ਨੇ।" ਅਮਨਦੀਪ ਨੇ ਫੈਸਲਾ ਕੀਤਾ, ਮੈਂ ਉਡੀਕ ਨਹੀਂ ਕਰਾਂਗਾ। ਮੈਂ ਸ਼ੁਰੂਆਤ ਕਰਾਂਗਾ, ਭਾਵੇਂ ਛੋਟੀ ਹੀ ਕਿਉਂ ਨਾ ਹੋਵੇ। ਉਸ ਨੇ ਮੁਫ਼ਤ ਔਨਲਾਈਨ ਪਲੇਟਫਾਰਮ 'ਤੇ ਲਿਖਣਾ ਸ਼ੁਰੂ ਕੀਤਾ। ਸ਼ੁਰੂ ਵਿੱਚ ਕੋਈ ਪੜ੍ਹਦਾ ਨਹੀਂ ਸੀ, ਕੋਈ ਟਿੱਪਣੀ ਨਹੀਂ, ਕੋਈ ਸ਼ਾਬਾਸ਼ ਨਹੀਂ, ਪਰ ਉਹ ਲਿਖਦਾ ਰਿਹਾ। ਹੁਣ ਉਹ ਮਾੜੇ ਸਮੇਂ ਤੋਂ ਭੱਜਦਾ ਨਹੀਂ ਸੀ, ਉਹ ਉਸ ਨੂੰ ਪੁੱਛਦਾ, "ਤੂੰ ਮੈਨੂੰ ਕੀ ਸਿਖਾਉਣਾ ਚਾਹੁੰਦਾ ਹੈ?" ਹਰ ਨਿਸ਼ਾਨ ਨਿਰਾਸ਼ਾ ਉਸ ਨੂੰ ਹੋਰ ਮਜ਼ਬੂਤ ਕਰ ਰਹੀ ਸੀ। ਹਰ ਅਸਫਲਤਾ ਉਸ ਨੂੰ ਸਬਰ ਸਿਖਾ ਰਹੀ ਸੀ। ਉਸ ਨੇ ਸਮਝ ਲਿਆ, ਮਾੜਾ ਸਮਾਂ ਦੁਸ਼ਮਣ ਨਹੀਂ, ਉਹ ਤਿਆਰੀ ਦਾ ਦੌਰ ਹੁੰਦਾ ਹੈ। ਇੱਕ ਦਿਨ ਉਸ ਨੇ ਹਿੰਮਤ ਕਰਕੇ ਮਾਂ ਨੂੰ ਫ਼ੋਨ ਕੀਤਾ ਅਤੇ ਸਭ ਕੁਝ ਸੱਚ ਦੱਸ ਦਿੱਤਾ। ਮਾਂ ਕੁਝ ਪਲ ਚੁੱਪ ਰਹੀ, ਫਿਰ ਕਹਿੰਦੀ, "ਪੁੱਤ, ਅਸੀਂ ਤੈਨੂੰ ਵੱਡਾ ਆਦਮੀ ਬਣਾਉਣ ਲਈ ਨਹੀਂ, ਚੰਗਾ ਇਨਸਾਨ ਬਣਾਉਣ ਲਈ ਪਾਲਿਆ ਸੀ। ਹਾਰ ਗਿਆ ਤਾਂ ਕੀ ਹੋਇਆ, ਜਿੰਦਾ ਤਾਂ ਹੈਂ।" ਇਹ ਸ਼ਬਦ ਅਮਨਦੀਪ ਲਈ ਦਵਾਈ ਵਰਗੇ ਸਨ।
ਅਮਨਦੀਪ ਦੀ ਜ਼ਿੰਦਗੀ ਹੁਣ ਬਦਲ ਰਹੀ ਸੀ, ਪਰ ਬਾਹਰੋਂ ਨਹੀਂ, ਅੰਦਰੋਂ। ਉਸ ਦੀ ਸੋਚ ਬਦਲਦੀ ਸੀ, ਪਰ ਹਾਲਾਤ ਅਜੇ ਵੀ ਓਨੇ ਹੀ ਕਠਿਨ ਸਨ। ਫ਼ਰਕ ਸਿਰਫ਼ ਇਹ ਸੀ ਕਿ ਹੁਣ ਉਹ ਹਾਰ ਮੰਨਣ ਲਈ ਤਿਆਰ ਨਹੀਂ ਸੀ। ਹਰ ਸਵੇਰ ਉਹ ਆਪਣੇ ਆਪ ਨੂੰ ਕਹਿੰਦਾ, ਅੱਜ ਦਾ ਦਿਨ ਭਾਵੇਂ ਔਖਾ ਹੋਵੇ, ਪਰ ਮੈਂ ਅੱਜ ਹਾਰਾਂਗਾ ਨਹੀਂ। ਉਹ ਸਵੇਰੇ ਉੱਠ ਕੇ ਪਾਰਕ ਵਿੱਚ ਦੌੜ ਲਗਾਉਂਦਾ। ਸਰੀਰ ਥੱਕਦਾ, ਪਰ ਮਨ ਮਜ਼ਬੂਤ ਹੁੰਦਾ। ਦੌੜਦਿਆਂ ਉਹ ਸੋਚਦਾ, ਜੇ ਮੈਂ ਆਪਣੇ ਸਰੀਰ ਨੂੰ ਕਾਬੂ ਕਰ ਸਕਦਾ ਹਾਂ, ਤਾਂ ਆਪਣੀ ਕਿਸਮਤ ਨੂੰ ਵੀ ਕਰ ਸਕਦਾ ਹਾਂ। ਫਿਰ ਉਹ ਲਾਇਬ੍ਰੇਰੀ ਜਾਂਦਾ। ਉੱਥੇ ਘੰਟਿਆਂ ਬੈਠ ਕੇ ਕਿਤਾਬਾਂ ਪੜ੍ਹਦਾ। ਜੀਵਨੀਆਂ, ਸੋਚ ਬਦਲਣ ਵਾਲੀਆਂ ਕਿਤਾਬਾਂ, ਸਫਲ ਲੋਕਾਂ ਦੀਆਂ ਕਹਾਣੀਆਂ। ਹਰ ਕਿਤਾਬ ਉਸ ਨੂੰ ਇੱਕ ਨਵਾਂ ਨਜ਼ਰੀਆ ਦਿੰਦੀ। ਸ਼ਾਮ ਨੂੰ ਉਹ ਲਿਖਣ ਬੈਠਦਾ। ਕਈ ਵਾਰ ਦਿਲ ਨਹੀਂ ਕਰਦਾ ਸੀ, ਕਈ ਵਾਰ ਸ਼ਬਦ ਨਹੀਂ ਮਿਲਦੇ ਸਨ। ਪਰ ਉਹ ਆਪਣੇ ਆਪ ਨੂੰ ਯਾਦ ਦਿਵਾਉਂਦਾ, ਸ਼ੌਕ ਨਹੀਂ, ਇਹ ਮੇਰਾ ਰਾਹ ਹੈ। ਉਸ ਨੇ ਹਰ ਰੋਜ਼ ਲਿਖਣ ਦਾ ਨਿਯਮ ਬਣਾਇਆ, ਚਾਹੇ ਦੋ ਪੈਰਾਗ੍ਰਾਫ਼ ਹੀ ਕਿਉਂ ਨਾ ਹੋਣ। ਕੁਝ ਮਹੀਨਿਆਂ ਬਾਅਦ ਉਸ ਨੇ ਆਪਣੇ ਲੇਖ ਕੁਝ ਵੈੱਬਸਾਈਟਾਂ ਅਤੇ ਅਖ਼ਬਾਰਾਂ ਵਿੱਚ ਭੇਜੇ। ਦਿਲ ਵਿੱਚ ਆਸ ਸੀ, ਪਰ ਜਵਾਬ ਆਇਆ, "ਅਫ਼ਸੋਸ, ਤੁਹਾਡੀ ਲਿਖਤ ਇਸ ਸਮੇਂ ਸਾਡੇ ਲਈ ਉਚਿਤ ਨਹੀਂ।" ਇੱਕ ਨਹੀਂ, ਕਈ ਵਾਰ। ਹਰ ਇਨਕਾਰ ਨਾਲ ਦਿਲ ਭਾਰਾ ਹੋ ਜਾਂਦਾ। ਉਹ ਸੋਚਦਾ, ਸ਼ਾਇਦ ਮੈਂ ਸੱਚਮੁੱਚ ਕਾਬਿਲ ਨਹੀਂ। ਇੱਕ ਰਾਤ ਉਹ ਕਾਪੀ ਬੰਦ ਕਰਕੇ ਰੋ ਪਿਆ। ਪਰ ਫਿਰ ਉਸ ਨੂੰ ਉਸ ਬਜ਼ੁਰਗ ਦੀ ਗੱਲ ਯਾਦ ਆਈ, ਮਾੜਾ ਸਮਾਂ ਸੱਚਾ ਅਧਿਆਪਕ ਹੁੰਦਾ ਹੈ। ਉਸ ਨੇ ਆਪਣੇ ਆਪ ਨੂੰ ਕਿਹਾ, ਜੇ ਮੈਂ ਹੁਣ ਰੁਕ ਗਿਆ, ਤਾਂ ਇਹ ਸਾਰੀ ਸਿੱਖਿਆ ਵਿਅਰਥ ਹੋ ਜਾਵੇਗੀ। ਅਗਲੇ ਦਿਨ ਉਹ ਮੁੜ ਲਿਖਣ ਬੈਠ ਗਿਆ। ਇੱਕ ਦਿਨ ਇੱਕ ਛੋਟੀ ਆਨਲਾਈਨ ਮੈਗਜ਼ੀਨ ਤੋਂ ਈਮੇਲ ਆਈ, "ਸਾਨੂੰ ਤੁਹਾਡਾ ਲੇਖ ਪਸੰਦ ਆਇਆ ਹੈ। ਅਸੀਂ ਇਸ ਨੂੰ ਪ੍ਰਕਾਸ਼ਿਤ ਕਰਨਾ ਚਾਹੁੰਦੇ ਹਾਂ।" ਅਮਨਦੀਪ ਦੀਆਂ ਅੱਖਾਂ ਭਰ ਆਈਆਂ। ਇਹ ਕੋਈ ਵੱਡੀ ਰਕਮ ਨਹੀਂ ਸੀ, ਨਾ ਕੋਈ ਮਸ਼ਹੂਰੀ। ਪਰ ਇਹ ਸੀ ਪਹਿਲੀ ਪਹਿਚਾਣ। ਉਸ ਲੇਖ ਤੋਂ ਬਾਅਦ ਉਸ ਨੇ ਹੋਰ ਲਿਖਿਆ। ਲੋਕਾਂ ਨੇ ਟਿੱਪਣੀਆਂ ਦਿੱਤੀਆਂ, "ਤੁਹਾਡੀ ਲਿਖਤ ਦਿਲ ਨੂੰ ਛੂੰਹਦੀ ਹੈ। ਇਹ ਮੇਰੀ ਆਪਣੀ ਕਹਾਣੀ ਲੱਗਦੀ ਹੈ।"
ਅਮਨਦੀਪ ਨੂੰ ਲੱਗਦਾ ਕਿ ਉਹ ਇਕੱਲਾ ਨਹੀਂ, ਉਸ ਦਾ ਦਰਦ ਹੋਰਾਂ ਦੀ ਦਵਾ ਬਣ ਰਿਹਾ ਸੀ। ਇਸ ਦੌਰਾਨ ਘਰ ਦੀ ਹਾਲਤ ਅਜੇ ਵੀ ਔਖੀ ਸੀ। ਪਿਤਾ ਦੀ ਤਬੀਅਤ ਕਦੇ ਠੀਕ, ਕਦੇ ਖ਼ਰਾਬ। ਅਮਨਦੀਪ ਜੋ ਕੁਝ ਕਮਾ ਸਕਦਾ ਸੀ, ਘਰ ਭੇਜ ਦਿੰਦਾ। ਮਾਂ ਕਹਿੰਦੀ, "ਪੁੱਤ, ਆਪਣੇ ਲਈ ਵੀ ਰੱਖ ਲਿਆ ਕਰ, ਸਾਡਾ ਗੁਜ਼ਾਰਾ ਹੋ ਜਾਏਗਾ।" ਪਰ ਅਮਨਦੀਪ ਜਾਣਦਾ ਸੀ ਕਿ ਮਾਂ ਸੱਚ ਨਹੀਂ ਕਹਿ ਰਹੀ। ਇੱਕ ਦਿਨ ਉਸ ਨੂੰ ਕਿਰਾਇਆ ਦੇਣ ਦਾ ਸਮਾਂ ਇੱਕ ਦਿਨ ਉਸ ਦਾ ਕਿਰਾਇਆ ਦੇਣ ਦਾ ਸਮਾਂ ਆ ਗਿਆ। ਪੈਸੇ ਘੱਟ ਸਨ। ਮਕਾਨ ਮਾਲਕ ਨੇ ਸਾਫ਼ ਕਹਿ ਦਿੱਤਾ, "ਜੇ ਇਸ ਮਹੀਨੇ ਨਹੀਂ ਦਿੱਤੇ ਤਾਂ ਕਮਰਾ ਖਾਲੀ ਕਰਨਾ ਪਵੇਗਾ।" ਉਸ ਰਾਤ ਅਮਨਦੀਪ ਸੌਂ ਨਹੀਂ ਸਕਿਆ। ਉਸ ਨੇ ਸੋਚਿਆ, ਕੀ ਇਹ ਸਭ ਬੇਕਾਰ ਹੈ? ਪਰ ਫਿਰ ਉਸ ਨੇ ਆਪਣੇ ਦਿਲ 'ਤੇ ਹੱਥ ਰੱਖ ਕੇ ਕਿਹਾ, "ਮਾੜਾ ਸਮਾਂ ਮੁੜ ਮੈਨੂੰ ਪਰਖ ਰਿਹਾ ਹੈ।" ਅਗਲੇ ਦਿਨ ਉਸ ਨੇ ਹੋਰ ਜ਼ੋਰ ਨਾਲ ਕੰਮ ਕੀਤਾ। ਹੋਰ ਲੇਖ ਭੇਜੇ, ਹੋਰ ਪੜ੍ਹਿਆ, ਹੋਰ ਲਿਖਿਆ। ਕੁਝ ਦਿਨਾਂ ਬਾਅਦ ਇੱਕ ਹੋਰ ਮੈਗਜ਼ੀਨ ਤੋਂ ਈਮੇਲ ਆਈ। ਇਸ ਵਾਰ ਭੁਗਤਾਨ ਵੀ ਸੀ। ਉਹ ਰਕਮ ਵੱਡੀ ਨਹੀਂ ਸੀ, ਪਰ ਕਿਰਾਇਆ ਦੇਣ ਲਈ ਕਾਫ਼ੀ ਸੀ। ਉਸ ਨੇ ਅਸਮਾਨ ਵੱਲ ਵੇਖ ਕੇ ਕਿਹਾ, "ਧੰਨਵਾਦ, ਮਾੜੇ ਸਮੇਂ। ਤੂੰ ਮੈਨੂੰ ਝੁਕਾਇਆ ਨਹੀਂ, ਮਜ਼ਬੂਤ ਬਣਾਇਆ ਹੈ।" ਅਮਨਦੀਪ ਨੇ ਕਦੇ ਸੋਚਿਆ ਨਹੀਂ ਸੀ ਕਿ ਉਸ ਦੀ ਲਿਖਤ ਉਸ ਨੂੰ ਇੱਥੋਂ ਤੱਕ ਲਿਆਵੇਗੀ। ਉਹ ਅਜੇ ਵੀ ਉਸੇ ਛੋਟੇ ਕਮਰੇ ਵਿੱਚ ਰਹਿੰਦਾ ਸੀ, ਉਹੀ ਪੁਰਾਣੀ ਕੁਰਸੀ, ਉਹੀ ਮੇਜ਼, ਪਰ ਹੁਣ ਉਸ ਦੇ ਮਨ ਵਿੱਚ ਹੌਸਲਾ ਸੀ। ਲਿਖਤ ਹੁਣ ਉਸ ਦਾ ਸਹਾਰਾ ਨਹੀਂ, ਉਸ ਦੀ ਪਹਿਚਾਣ ਬਣ ਰਹੀ ਸੀ। ਇੱਕ ਸਵੇਰ ਉਸ ਦਾ ਫ਼ੋਨ ਵੱਜਿਆ। ਈਮੇਲ ਸੀ, ਇੱਕ ਜਾਣੀ-ਪਹਿਚਾਣੀ ਪਬਲਿਸ਼ਿੰਗ ਹਾਊਸ ਵੱਲੋਂ। "ਅਸੀਂ ਤੁਹਾਡੇ ਲੇਖ ਪੜ੍ਹੇ ਹਨ। ਸਾਡੀ ਟੀਮ ਨੂੰ ਤੁਹਾਡੀ ਸੋਚ ਅਤੇ ਲਿਖਤ ਵਿੱਚ ਗਹਿਰਾਈ ਨਜ਼ਰ ਆਈ ਹੈ। ਕੀ ਤੁਸੀਂ ਆਪਣੀ ਕਿਤਾਬ ਲਿਖਣ ਵਿੱਚ ਦਿਲਚਸਪੀ ਰੱਖਦੇ ਹੋ?" ਅਮਨਦੀਪ ਕਾਫ਼ੀ ਦੇਰ ਤੱਕ ਸਕਰੀਨ ਨੂੰ ਤੱਕਦਾ ਰਿਹਾ। ਹੱਥ ਕੰਬ ਰਹੇ ਸਨ, ਦਿਲ ਤੇਜ਼ ਧੜਕ ਰਿਹਾ ਸੀ। ਉਸ ਨੇ ਹੌਲੀ ਆਵਾਜ਼ ਵਿੱਚ ਕਿਹਾ, "ਕੀ ਇਹ ਸੱਚ ਹੈ?" ਉਸ ਨੂੰ ਉਹ ਰਾਤਾਂ ਯਾਦ ਆ ਗਈਆਂ ਜਦੋਂ ਖਾਣ ਲਈ ਕੁਝ ਨਹੀਂ ਹੁੰਦਾ ਸੀ। ਉਹ ਦਿਨ ਯਾਦ ਆ ਗਏ ਜਦੋਂ ਇਨਕਾਰ ਹੀ ਇਨਕਾਰ ਮਿਲਦਾ ਸੀ। ਉਹ ਪਲ ਯਾਦ ਆਏ ਜਦੋਂ ਉਹ ਆਪਣੇ ਆਪ ਨੂੰ ਨਾਕਾਮ ਸਮਝਣ ਲੱਗ ਪਿਆ ਸੀ। ਅੱਜ ਉਹੀ ਮਾੜਾ ਸਮਾਂ ਉਸ ਉਸ ਨੂੰ ਇਸ ਮੋੜ ਤੱਕ ਲੈ ਆਇਆ ਸੀ। ਉਸ ਨੇ ਪਬਲਿਸ਼ਰ ਨਾਲ ਮਿਲਣ ਲਈ ਹਾਂ ਕਰ ਦਿੱਤੀ।
ਮੀਟਿੰਗ ਵਿੱਚ ਉਸ ਨੂੰ ਕਿਹਾ ਗਿਆ, "ਅਸੀਂ ਚਾਹੁੰਦੇ ਹਾਂ ਕਿ ਤੁਸੀਂ ਆਪਣੀ ਕਹਾਣੀ ਲਿਖੋ। ਲੋਕਾਂ ਨੂੰ ਉਹ ਸੱਚ ਦੱਸੋ ਜੋ ਕੋਈ ਨਹੀਂ ਦੱਸਦਾ। ਕੀ ਮਾੜਾ ਸਮਾਂ ਵੀ ਚੰਗਾ ਹੁੰਦਾ ਹੈ?" ਇਹ ਸ਼ਬਦ ਅਮਨਦੀਪ ਦੇ ਦਿਲ ਵਿੱਚ ਘਰ ਕਰ ਗਏ। ਉਸ ਨੇ ਦਿਨ-ਰਾਤ ਲਿਖਣਾ ਸ਼ੁਰੂ ਕਰ ਦਿੱਤਾ। ਉਹ ਆਪਣਾ ਦਰਦ, ਆਪਣੀਆਂ ਸਫਲਤਾਵਾਂ, ਆਪਣੀਆਂ ਸਿੱਖਿਆਵਾਂ, ਸਭ ਕੁਝ ਕਾਗਜ਼ 'ਤੇ ਉਤਾਰਦਾ ਗਿਆ। ਕਈ ਵਾਰ ਲਿਖਦਿਆਂ ਰੋ ਪੈਂਦਾ, ਕਈ ਵਾਰ ਮੁਸਕਰਾ ਦਿੰਦਾ, ਪਰ ਹਰ ਸ਼ਬਦ ਸੱਚਾ ਸੀ। ਉਸ ਨੇ ਮਾਂ ਨੂੰ ਫ਼ੋਨ ਕੀਤਾ, "ਮਾਂ, ਮੈਂ ਕਿਤਾਬ ਲਿਖ ਰਿਹਾ ਹਾਂ।" ਮਾਂ ਦੀ ਆਵਾਜ਼ ਕੰਬ ਗਈ, "ਪੁੱਤ, ਤੂੰ ਸੱਚ ਸੱਚਮੁੱਚ ਵੱਡਾ ਹੋ ਗਿਆ ਹੈ।" ਪਿਤਾ ਨੇ ਕਿਹਾ, "ਸਾਨੂੰ ਤੇਰੇ 'ਤੇ ਮਾਣ ਹੈ।" ਕਿਤਾਬ ਛਪਣ ਤੋਂ ਪਹਿਲਾਂ ਹੀ ਲੋਕਾਂ ਵਿੱਚ ਚਰਚਾ ਹੋਣ ਲੱਗੀ। ਸੋਸ਼ਲ ਮੀਡੀਆ 'ਤੇ ਉਸ ਦੇ ਵਿਚਾਰ ਵਾਇਰਲ ਹੋਣ ਲੱਗੇ। ਪਰ ਅਮਨਦੀਪ ਅਜੇ ਵੀ ਨਿਮਰ ਸੀ। ਉਹ ਜਾਣਦਾ ਸੀ, ਉਹ ਸ਼ੁਰੂਆਤ ਹੈ, ਅੰਤ ਨਹੀਂ। ਇੱਕ ਇੰਟਰਵਿਊ ਵਿੱਚ ਉਸ ਨੂੰ ਪੁੱਛਿਆ ਗਿਆ, "ਤੁਸੀਂ ਸਭ ਤੋਂ ਵੱਡੀ ਸਿੱਖਿਆ ਕੀ ਸਿੱਖੀ?" ਉਸ ਨੇ ਮੁਸਕਰਾ ਕੇ ਕਿਹਾ, "ਮਾੜਾ ਸਮਾਂ ਉਹ ਆਇਆ ਆਈਨਾ ਹੁੰਦਾ ਹੈ ਜੋ ਸਾਨੂੰ ਸਾਡਾ ਅਸਲੀ ਚਿਹਰਾ ਦਿਖਾਉਂਦਾ ਹੈ।" ਅਮਨਦੀਪ ਦੀ ਕਿਤਾਬ ਛਪ ਕੇ ਮਾਰਕੀਟ ਵਿੱਚ ਆ ਗਈ। ਕਿਤਾਬ ਦਾ ਨਾਂ ਸੀ, ਮਾੜਾ ਸਮਾਂ ਵੀ ਚੰਗਾ ਹੁੰਦਾ ਹੈ। ਸ਼ੁਰੂ ਵਿੱਚ ਅਮਨਦੀਪ ਨੂੰ ਕੋਈ ਵੱਡੀ ਉਮੀਦ ਨਹੀਂ ਸੀ। ਉਹ ਸੋਚਦਾ ਸੀ ਕਿ ਸ਼ਾਇਦ ਕੁਝ ਲੋਕ ਪੜ੍ਹ ਲੈਣਗੇ, ਕੁਝ ਤਾਰੀਫ਼ ਕਰ ਦੇਣਗੇ, ਬੱਸ। ਪਰ ਹੌਲੀ-ਹੌਲੀ ਕੁਝ ਐਸਾ ਹੋਇਆ ਜੋ ਉਸ ਨੇ ਕਦੇ ਸੋਚਿਆ ਵੀ ਨਹੀਂ ਸੀ। ਲੋਕਾਂ ਨੇ ਕਿਤਾਬ ਪੜ੍ਹੀ ਅਤੇ ਆਪਣੀਆਂ ਕਹਾਣੀਆਂ ਸਾਂਝੀਆਂ ਕਰਨ ਲੱਗ ਪਏ। ਕਿਸੇ ਨੇ ਲਿਖਿਆ, "ਇਹ ਮੇਰੀ ਆਪਣੀ ਜ਼ਿੰਦਗੀ ਦੀ ਕਹਾਣੀ ਲੱਗਦੀ ਹੈ।" ਕਿਸੇ ਨੇ ਕਿਹਾ, "ਮੈਂ ਹਾਰ ਮੰਨਣ ਵਾਲਾ ਸੀ, ਪਰ ਇਹ ਕਿਤਾਬ ਪੜ੍ਹ ਕੇ ਰੁਕ ਗਿਆ।" ਸੋਸ਼ਲ ਮੀਡੀਆ 'ਤੇ ਕਿਤਾਬ ਦੀ ਚਰਚਾ ਹੋਣ ਲੱਗੀ। ਸੈਮੀਨਾਰਾਂ, ਸਕੂਲਾਂ ਅਤੇ ਕਾਲਜਾਂ ਤੋਂ ਅਮਨਦੀਪ ਨੂੰ ਬੁਲਾਏ ਬੁਲਾਵੇ ਆਉਣ ਲੱਗੇ। ਇੱਕ ਵੱਡੇ ਹਾਲ ਵਿੱਚ ਉਹ ਪਹਿਲੀ ਵਾਰ ਸਟੇਜ 'ਤੇ ਖੜ੍ਹਾ ਸੀ। ਸਾਹਮਣੇ ਸੈਂਕੜੇ ਨੌਜਵਾਨ। ਉਸ ਨੇ ਕਿਹਾ, "ਮੈਂ ਕੋਈ ਮਹਾਨ ਵਿਅਕਤੀ ਨਹੀਂ, ਮੈਂ ਵੀ ਤੁਹਾਡੇ ਵਾਂਗ ਇੱਕ ਆਮ ਬੰਦਾ ਹਾਂ। ਫ਼ਰਕ ਸਿਰਫ਼ ਇਹ ਹੈ ਕਿ ਮੈਂ ਮਾੜੇ ਸਮੇਂ ਤੋਂ ਭੱਜਿਆ ਨਹੀਂ।" ਹਾਲ ਵਿੱਚ ਚੁੱਪੀ ਛਾ ਗਈ। ਕੁਝ ਸਮੇਂ ਬਾਅਦ ਅਮਨਦੀਪ ਪਿੰਡ ਵਾਪਸ ਆਇਆ। ਉਹੀ ਕੱਚੀ ਸੜਕ, ਉਹੀ ਘਰ, ਪਰ ਹੁਣ ਨਜ਼ਰ ਵੱਖਰੀ ਸੀ। ਮਾਂ ਨੇ ਦਰਵਾਜ਼ੇ 'ਤੇ ਖੜ੍ਹ ਕੇ ਉਸ ਦਾ ਸਵਾਗਤ ਕੀਤਾ। ਪਿਤਾ ਦੀ ਸਿਹਤ ਹੁਣ ਪਹਿਲਾਂ ਨਾਲੋਂ ਚੰਗੀ ਸੀ। ਪਿੰਡ ਦੇ ਲੋਕ ਕਹਿੰਦੇ, "ਇਹ ਸਾਡਾ ਮੁੰਡਾ ਹੈ।"
ਇੱਕ ਰਾਤ ਮਾਂ ਨੇ ਕਿਹਾ, "ਪੁੱਤ, ਤੂੰ ਕਾਮਯਾਬ ਹੋ ਗਿਆ ਹੈ, ਪਰ ਯਾਦ ਰੱਖੀਂ, ਕਾਮਯਾਬੀ ਮੰਜ਼ਿਲ ਨਹੀਂ, ਜ਼ਿੰਮੇਵਾਰੀ ਹੁੰਦੀ ਹੈ।" ਅਮਨਦੀਪ ਨੇ ਸਿਰ ਝੁਕਾ ਦਿੱਤਾ। ਉਸ ਨੇ ਪਿੰਡ ਦੇ ਬੱਚਿਆਂ ਲਈ ਮੁਫ਼ਤ ਲਾਇਬ੍ਰੇਰੀ ਖੋਲ੍ਹੀ। ਉਹ ਨੌਜਵਾਨਾਂ ਨੂੰ ਲਿਖਣਾ ਤੇ ਸੋਚਣ ਲਈ ਪ੍ਰੇਰਿਤ ਕਰਨ ਲੱਗਾ। ਉਹ ਕਹਿੰਦਾ, "ਜੇ ਮੇਰਾ ਮਾੜਾ ਸਮਾਂ ਮੈਨੂੰ ਕੁਝ ਦੇ ਸਕਦਾ ਹੈ, ਤਾਂ ਤੁਹਾਡਾ ਵੀ ਦੇ ਸਕਦਾ ਹੈ।" ਕਦੇ ਕਿਸੇ ਨੇ ਪੁੱਛਿਆ, "ਤੁਹਾਡੀ ਸਭ ਤੋਂ ਵੱਡੀ ਜਿੱਤ ਕੀ ਹੈ?" ਅਮਨਦੀਪ ਨੇ ਜਵਾਬ ਦਿੱਤਾ, "ਮੇਰੀ ਜਿੱਤ ਇਹ ਨਹੀਂ ਕਿ ਮੈਂ ਕਿਤਾਬ ਲਿਖੀ, ਮੇਰੀ ਜਿੱਤ ਇਹ ਹੈ ਕਿ ਮੈਂ ਹਾਰ ਕੇ ਵੀ ਖੜ੍ਹਾ ਰਿਹਾ।" ਮਾੜਾ ਸਮਾਂ ਸਜ਼ਾ ਨਹੀਂ ਹੁੰਦਾ, ਉਹ ਰੱਬ ਦਾ ਤਰੀਕਾ ਹੁੰਦਾ ਹੈ ਸਾਨੂੰ ਮਜ਼ਬੂਤ ਬਣਾਉਣ ਦਾ। ਜੋ ਮਾੜੇ ਸਮੇਂ ਵਿੱਚ ਸਬਰ ਕਰ ਲੈਂਦਾ ਹੈ, ਉਹੀ ਚੰਗੇ ਸਮੇਂ ਦੀ ਕਦਰ ਜਾਣਦਾ ਹੈ। ਇਹ ਸੀ ਜੀ ਅੱਜ ਦੀ ਕਹਾਣੀ। ਜੇਕਰ ਤੁਹਾਨੂੰ ਸਾਡੀ ਇਹ ਕਹਾਣੀ ਵਧੀਆ ਲੱਗੀ ਤਾਂ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ, ਲਾਈਕ, ਸ਼ੇਅਰ ਜ਼ਰੂਰ ਕਰਨਾ ਜੀ। ਅਸੀਂ ਇਸੇ ਤਰ੍ਹਾਂ ਨਵੀਆਂ-ਨਵੀਆਂ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ, ਜਦ ਤੱਕ ਲਈ ਧੰਨਵਾਦ।